ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਕਲਵੰਤ ਸਿੰਘ ਦਾ ਚੋਣਾ ਲੜਨ ਦਾ ਫੈਸਲਾ ਕੀਤਾ ਹੈ ਬਰਨਾਲਾ ਜਿਮਣੀ ਚੋਣਾ ਉਹ ਕਲਵੰਤ ਸਿੰਘ ਨਾਲ ਕਾਫੀ ਦਿਨਾਂ ਤੋਂ ਗੱਲਬਾਤ ਹੋ ਰਹੀ ਸੀਗੀ ਤੇ ਪਰ ਉਹਨਾਂ ਨੇ ਕੱਲ ਫਾਈਨਲ ਕਰ ਦਿੱਤਾ ਕਿ ਬਰਨਾਲਾ ਤੋਂ ਜਿਮਣੀ ਚੋਣਾ ਲੜਨਗੇ ਉਹ ਤੇ ਚੋਣਾ ਲੜਨ ਦਾ ਮੇਨ ਮੋਟਿਵ ਇਹ ਹੈ ਕਿ ਜੋ ਸਿੱਖਾਂ ਨਾਲ ੱਟਕਾ ਕਰ ਰਹੀ ਹੈ ਸਰਕਾਰ ਕਿਉਂਕਿ ਇਤੋਂ ਪਹਿਲਾਂ ਵੀ ਕਲਵੰਤ ਸਿੰਘ ਦੇ ਫਾਦਰ ਸਾਹਿਬ ਜੋ 1987 ਵਿੱਚ ਉਹਨਾਂ ਉੱਪਰ ਵੀ ਐਨਐਸਸੀ ਲੱਗੀ ਸੀਗੀ ਉਸ ਤੋਂ ਬਾਅਦ 1993 ਵਿੱਚ ਉਹ ਪਿੰਡ ਦੇ ਮਜੂਜਾ ਸਰਪੰਚ ਸੀਗੇ ਉਸ ਤੋਂ ਬਾਅਦ 3 ਕੁ ਮਹੀਨੇ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਜਾਇਜ਼ ਚੱਕ ਕੇ ਛੇੜ ਕਰ ਦਿੱਤਾ ਗਿਆ ਜਿਨ੍ਹਾਂ ਦਾ ਅੱਜ ਤੱਕ ਸਾਨੂੰ ਕੋਈ ਅਤਾ ਪਤਾ ਨਹੀਂ ਮਿਲਿਆ ਉਹ ਕਿੱਥੇ ਆ ਕਿਸ ਤਰ੍ਹਾਂ ਨੇ ਉਸ ਨੂੰ ਮਾਰ ਦਿੱਤੇ ਆ ਜਾਂ ਜਿਉਂਦੇ ਨੇ ਤੇ ਦੂਸਰੀ ਗੱਲ ਕਲਵੰਤ ਸਿੰਘ ਦੇ ਜੋ ਚਾਚਾ ਜੀ ਨੇ ਉਹ 1984 ਦੇ ਵਿੱਚ ਜੋ ਕੱਲੂ ਘਰਾ ਹੋਇਆ ਉਹਦੇ ਵਿੱਚ ਉਹ ਛਿੱਧੀ ਪ੍ਰਾਪਤ ਕਰਕੇ ਸਨ ਹੋਣੋ ਜੋ ਕੁਲਵੰਤ ਸਿੰਘ ਨੂੰ ਡੇਢ ਸਾਲ ਤੋਂ ਐਨਐਸਏ ਦੇ ਅਧੀਨ ਰੱਖਿਆ ਗਿਆ ਉਹ ਦਿਗਰੂਗੜ੍ਹ ਦੇ ਵਿੱਚ ਤੇ ਕੋਈ ਚੋਣਾ ਲੜਨਾ ਕੋਈ ਸਾਡਾ ਮੇਨ ਮੋਟਿਵ ਨਹੀਂ ਸੀਗਾ ਤੇ ਜੋ ਦੁਬਾਰਾ ਦੂਰੀ ਐਨਐਸਏ ਲਗਾ ਕੇ ਸਰਕਾਰ ਨੇ ਧੱਕਾ ਕੀਤਾ ਉਹ ਇੱਕ ਜੰਗ ਆ ਅਸੀਂ ਜੰਗ ਦੇ ਖਿਲਾਫ ਚੋਣਾ ਲੜਨਾ ਚਾਹੁੰਦੇ ਆ ਤੇ ਸੈਕਮ ਇਹ ਫੈਸਲਾ ਕਰੇ ਦੱਸੇ ਕਿ ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ ਤੇ ਸੈਕਮ ਸਿਰ ਤੇ ਮਿਹਰਾ ਪਰ ਹੱਥ ਰੱਖੇ ਤੇ ਭਾਈ ਕੁਲਵੰਤ ਸਿੰਘ ਨੂੰ ਜੱਤ ਵਖਸ਼ ਵਖਸ਼ਨ ਤੇ ਸਾਰੀ ਸਿੱਖ ਕੌਮਾਂ ਸਾਰੀ ਹਿੰਦੂ ਕੌਮ ਤੇ ਮੁਸਲਮਾਨ ਭਾਈਚਾਰਾ ਤੇ ਪਰਿਵਾਰ ਨਾਲ ਹੀ ਪਰਿਵਾਰਾਂ ਨਾਲ ਖੜਨਾ ਤੇ ਜੋ ਜੇਲ੍ਹਾਂ ਵਿੱਚ ਧੱਕੇ ਨਾਲ ਬੰਦੀ ਸਿੰਘ ਬੰਦ ਕੀਤੇ ਹੋਏ ਨੇ ਉਹ ਬਾਹਰ ਆਉਣ ਤੇ ਜੋ ਕੌਮ ਦੀ ਤਰਜਮਾਨੀ ਕਰ ਸਕਣਾ ਤੇ ਸਾਰੀ ਸਮੂਹ ਸਿੱਖ ਸੰਗਤ ਨੂੰ ਤੇ ਵਾਈਬਲ ਜੀ ਖਾਲਸਾ ਆਵਾਜ਼ਿੰਗ